ਲਹੂ ਪੀ ਰੱਖਿਆ ਇਹਨਾਂ ਨੇ ਮੇਰਾ। ਓਏ ਨਵੀਂ ਸ਼ਰਟ ਵੀ ਪਾ ਲਈ, ਸਾਰੇ ਟੀਚਰਾਂ ਤੇ ਟੀਚਰਾਂ ਕਰੀ ਜਾਂਦੇ ਨੇ। ਇੰਨੀ ਹੈ ਪਾਕਿਸਤਾਨ ਦੀ ਕਮੇਟੀ ਦੇਖਦੇ ਨੇ ਹੈਂ, ਆਹ ਜਿਹੜਾ ਗਾ ਕੋਨਾ ਹਲਵਾਈ, ਓਏ ਬੱਚੀ ਤੇ ਨਵੀਂ ਸ਼ਰਟ ਲਿਆਂਦੀ ਐ। ਯਾਰ ਨਵੀਂ ਸ਼ਰਟ ਲਿਆਂਦੀ ਫਿਰ ਲੋੜਾ ਆ ਗਿਆ, ਸ਼ਰਟ ਹੀ ਆ ਪੰਜ ਸੌ ਦੀ ਸ਼ਰਟ ਆ। ਓਏ ਬਿਨਾਂ ਮਤਲਬ ਤੋਂ ਟੀਚਰਾਂ ਕਰੀ ਜਾਣ ਹੈ। ਅਗਾਹਾਂ ਗਿਆ ਥੋੜਾ ਜਿਹਾ ਮੈਂ, ਆ ਜਿਹੜਾ ਗੇਜੋ ਕਾ ਹੋਇਆ ਦੀਪਾ, ਉਹ ਕਰਨ ਲੱਗ ਗਿਆ, ਵਿਆਹ ਤੇ ਜਾਣਾ, ਵਿਆਹ ਤੇ ਜਾਣਾ। ਯਾਰ ਵਿਆਹ ਤੇ ਜਾਣ ਲੱਗੇ ਪਾਈ ਦੀ ਹੁੰਦੀ ਐ ਹੈ। ਦਿਮਾਗ ਖਰਾਬ ਕਰਕੇ ਰੱਖਦਾ, ਇੰਨੀਆਂ ਟੀਚਰਾਂ ਕਰਦੇ ਨੇ, ਇੰਨੇ ਮੱਚਦੇ ਨੇ ਨਾ ਮੇਰੇ ਤੇ ਹੈਂ। ਵਿਆਹ ਤੇ ਜਾਣਾ, ਇਹ ਨਵੀਂ ਲਿਆਂਦੀ ਐ, ਉਹ ਕਿਹਦੀ ਮੰਗੀ ਐ? ਇਹ ਸ਼ਰਟ ਨਾ ਹੋ ਗਈ ਕਿਤੇ, ਹੋ ਗਿਆ ਇਹ ਬੁਰਜ ਖਲੀਫਾ। ਉਹ ਲਾ ਨਾ ਯਾਰ ਸ਼ਰਟ, ਤਾਂ ਉਹ ਪੁਰਾਣੀ ਜਿਹੀ ਟੀ ਸ਼ਰਟ ਕਿੱਥੇ, ਉਹੀ ਪਾ ਕੇ ਜਾਊਂਗਾ। ਪਤੰਦਰ ਦੇ ਜਵਾਬ ਹੀ ਨਹੀਂ ਦਿੰਦੇ ਯਾਰ, ਲਹੂ ਪੀਂਦੇ ਨੇ। ਪਾ ਲਓ ਨਵੀਂ ਸ਼ਰਟ। ਹਾਂ। ਰੰਗ ਕਿੱਥੋਂ ਲਿਆਂਦਾ ਇਹ ਇੰਨਾ ਭੜਕੀਲਾ? ਇਹ ਭੜਕੀਲਾ ਰੰਗ ਮੈਂ ਬਣਾਇਆਗਾ, ਭੜਕੀਲੇ ਰੰਗ ਚੁਣੀਆਂ ਹੀ ਪਾਉਂਦੀ ਆ, ਮੈਂ ਕੱਲਾ ਪਾਉਣਾ। ਮੈਂ ਤਾਂ ਆਹੀ ਪੁਰਾਣੀ ਚੀਜ਼ ਵਾਲੀ ਪਾ ਕੇ ਜਾਊਂਗਾ, ਐਨਕਾਂ ਵੀ ਨਹੀਂ ਪਤਾ ਲਾਉਂਦਾ। ਚੱਜ ਰੱਖ ਦੇ ਪਰੇ, ਉਹ ਲਹੂ ਪੀਂਦੇ ਆ। ਲਿਆਂਦੀ ਲਿਆਂਦੀ ਫਿਰ ਗੱਡੀ, ਆਪਾਂ ਕਿਹੜਾ ਭੁੱਖੇ ਮਰਦੇ ਆ। ਵਾਹ, ਅੱਛਾ ਇਹਨਾਂ ਨੇ ਗੱਡੀ ਲਿਆਂਦੀ, ਚੱਲ ਵਧੀਆ ਹੋ ਗਿਆ, ਪਰਮਾਤਮਾ ਸਭ ਨੂੰ ਤਰੱਕੀ ਦੇਵੇ। ਉਹ ਪੁਰਾਣੀ ਲਿਆਂਦੀ ਐ, ਕਬਾੜ ਐ ਨਿਰਾ। ਉਹ ਯਾਰ ਇਹਨਾਂ ਨੇ ਕਿਹੜਾ ਕੱਲਿਆਂ ਨੇ ਲਿਆਂਦੀ ਆ, ਦੋ ਤਿੰਨ ਜਣਿਆਂ ਨੇ ਰਲ ਮਿਲ ਕੇ ਲਿਆਂਦੀ ਆ ਨਾਲੇ। ਹਾਂ ਉਹ ਮੈਂ ਜਾਣਦਾ, ਲੋਨ ਕਰਾਇਆ ਲੋਨ, ਕੋਈ ਫਾਇਦਾ ਅੱਡੀਆਂ ਚੱਕ ਕੇ ਫਾਹਾ ਲੈਣ ਦਾ, ਫਿਰ ਕਿਸ਼ਤਾਂ ਨਾ ਭਰੀਆਂ ਜਾਣ, ਥਾਣੇ ਕਚਹਿਰੀਆਂ ਹੁੰਦੇ ਫਿਰੋ, ਕੋਈ ਫਾਇਦਾ ਨਹੀਂ ਵੀਰੇ। ਲਿਆਂਦੀ ਗੱਡੀ, ਉਹ ਕੁੱਤੇ ਦੀ ਮੌਤ ਮਰ ਮਰ ਕੇ ਜੋੜ ਜੋੜ ਕੇ ਪੈਸੇ ਗੱਡੀ ਲਿਆਂਦੀ ਆ। ਹੁਣ ਬੁੱਢੇ ਬਾਰੇ ਗੱਡੀ ਕੀ ਕਰਨੀ ਤੀ, ਸ਼ਿਮਲੇ ਜਾਣਗੇ ਗੱਡੀ ਬਹਿ ਕੇ ਉਹ ਬੁੱਢੇ ਹੋ ਕੇ। ਉਹ ਫੁਕਰੇ ਐ, ਓਛੇ ਚੱਲਦੇ ਆ, ਤਾਂ ਹੀ ਤਾਂ ਲੋਕਾਂ ਦੇ ਘਰ ਵਿਕਦੇ ਆ। ਗੱਡੀ ਬਿਨ ਮੇਰੇ ਮੂੰਹ ਚ ਸੁਣਤਾ ਤੀ ਕੁਝ ਹੋਰ। ਉਹ ਲਿਆਉਣੀ ਆ ਗੱਡੀ, ਦੋ ਨੰਬਰ ਦੇ ਪੈਸੇ ਇਹਨਾਂ ਕੋਲੇ, ਦੋ ਨੰਬਰ ਦੇ ਬਲੈਕ ਕਰਦੇ ਆ, ਭਾਵੇਂ ਚਾਰ ਲੈ ਲੈਣ ਗੱਡੀਆਂ, ਗੱਡੀਆਂ ਦੀ ਕੀ ਆ। ਨਾਲੇ ਇੱਕ ਗੱਲ ਹੋਰ ਸੁਣ ਲੈ, ਚੋਰ ਨੂੰ ਖਾਂਦੇ ਨੂੰ ਨਾ ਦੇਖੋ, ਚੋਰ ਦੇ ਪੈਂਤਿਆਂ ਨੂੰ ਦੇਖੋ। ਖੁਸ਼ ਰਹਿਣ ਦੇ ਫਾਰਮੂਲੇ ਨਹੀਂ ਪਤਾ ਤੈਨੂੰ, ਖੁਸ਼ ਰਹਿੰਦੀ ਨਹੀਂ ਹੈਗੀ ਤੂੰ, ਤਾਂ ਇਹਦਾ ਮੱਚੀ ਸੜੀ ਰਹਿੰਦੀ ਆ।
ਲੈ ਮੈਨੂੰ ਖੁਸ਼ ਰਹਿਣ ਦੇ ਅਹ, ਤਰੀਕੇ ਨਾਲ ਮੈਨੂੰ ਸਵੇਰ ਤੋਂ ਲੈ ਕੇ ਝਾੜੂ ਤੇ ਪੋਚਾ ਨਾ ਕਰਨਾ ਪਵੇ, ਭਾਂਡੇ ਨਾ ਮਾਂਜਣੇ ਪੈਣ, ਕੋਈ ਕੰਮ ਨਾ ਕਰਨਾ ਪਵੇ, ਮੈਂ ਬਥੇਰਾ ਖੁਸ਼ ਹੋਵਾਂ। ਮੈਨੂੰ ਕਹਿੰਦਾ ਲੈ ਖੁਸ਼ ਹੋਣ ਦੇ ਤਰੀਕੇ ਨਹੀਂ ਤੈਨੂੰ ਪਤਾ। ਔਰਤਾਂ ਨੂੰ ਭੈਣ ਦੀ ਤੁਸੀਂ ਪੈਰਾਂ ਦੀ ਜੁੱਤੀ ਸਮਝ ਰੱਖਿਆ, ਕੰਮ ਹੀ ਕਰਾਈ ਜਾਂਦੇ ਰਹਿੰਦੇ ਸਵੇਰ ਤੋਂ ਲੈ ਕੇ ਸ਼ਾਮ ਤੱਕ, ਫਿਰ ਕਹਿੰਦੇ ਖੁਸ਼ ਰਹਿਣ ਔਰਤਾਂ। ਔਰਤਾਂ ਖੁਸ਼ ਕਿੱਥੋਂ ਰਹਿਣ ਵਿਚਾਰੀਆਂ, ਸਵੇਰ ਤੋਂ ਲੈ ਕੇ ਸ਼ਾਮ ਤੱਕ ਕ- ਤਾਂ ਮਰ ਜਾਂਦੀਆਂ ਨੇ ਕੰਮ ਕਰਦੀਆਂ ਕਰਦੀਆਂ, ਬੋਝ ਥੱਲੇ ਦੱਬਦੀਆਂ।
ਵੇਲੀਆਂ ਰਹਿ ਕੇ ਖੁਸ਼ ਨੇ ਇਹ।
ਹਾਂ, ਵਿਹਲੀਆਂ ਤੁਹਾਡੇ ਵਰਗੇ ਕੰਜਰ ਹੋਣ ਹੀ ਨਹੀਂ ਦਿੰਦੇ।
ਜਿਤਾ ਤਾਂ ਮੈਂ ਦਿੰਦਾ ਵੀਰੇ, ਜਿਤਾ ਤਾਂ ਮੈਂ ਦਿੰਦਾ। ਗੱਲ ਕਰ, ਮੇਰੇ ਹੱਡ ਪੈਰ ਜੇ ਦਿਖੀ ਜਾਂਦੇ ਤੀ, ਬਸ ਇਹੀ ਘਾਟ ਮਾਰ ਗਈ। ਓਏ ਉਦੋਂ ਤਾਂ ਮੈਨੂੰ ਬੁਖਾਰ ਜਿਹਾ ਚੜਿਆ ਹੋਇਆ ਤੀ। ਨਹੀਂ ਮੈਂ ਤਾਂ ਤੈਨੂੰ ਪਤਾ ਵੀਰੇ, ਛੇ ਬੋਲਾਂ ਤੇ ਛੇ ਛੱਕੇ ਕਿਉਂ ਨਾ ਮਾਰਦਾ ਵਾਂ। ਓ ਯਾਰ ਮੇਰੀ ਨਾ ਇੱਥੋਂ ਜੇ ਬਾਂਹ ਦੁਖਦੀ ਤੀ ਉੱਤੇ, ਤਾਂ ਹਾਰ ਗਏ। ਮੈਂ ਤਾਂ ਓਵਰ ਹੀ ਨਹੀਂ ਕਰਾਇਆ ਕੋਈ, ਮੈਂ ਕੋਈ ਓਵਰ ਨਹੀਂ ਕਰਾਇਆ ਵੀਰੇ, ਨਹੀਂ ਤਾਂ ਕਿਤੇ ਉਹ ਮਾਰ ਲੈਂਦੇ ਚੌਕੇ। ਮੈਂ ਇੱਕ ਇੱਕ ਓਵਰ 'ਚ ਦੋ ਦੋ ਤਿੰਨ ਤਿੰਨ ਵਿਕਟਾਂ ਲੈਂਦਾ ਰਿਹਾ ਵੀਰੇ। ਉਹ ਯਾਰ ਆਹ ਸਾਡੇ ਵਾਲਿਆਂ ਨੇ ਨਾ ਉਹਦੇ ਪਿਛਲੇ ਹਫਤੇ ਐਤਵਾਰ ਨੂੰ ਮੈਨੂੰ ਬਿਨਾਂ ਦੱਸੇ ਠੰਡਾ ਪਾਣੀ ਪਿਲਾਤਾ ਤੇ ਮੈਂ ਠੰਡਾ ਹੋ ਗਿਆ, ਮੁੜ ਕੇ ਮੈਥੋਂ ਰਨ ਨਹੀਂ ਬਣਿਆ। ਮੇਰਾ ਕਸੂਰ ਨਹੀਂ ਹੈਗਾ, ਠੰਡਾ ਪਾਣੀ ਪਿਆ ਤਾਂ ਹਾਰੇ ਆ ਉੱਤੇ। ਉਹ ਯਾਰ ਬਾਹਰੋਂ ਬੰਦੇ ਲਿਆ ਲਿਆ ਕੇ ਪਾਈ ਜਾਂਦੇ ਨੇ, ਪਿੰਡ ਪਿੰਡ ਦੇ ਖੇਡਣਾ, ਬਾਹਰੋਂ ਬੰਦੇ ਲਿਆਉਣ ਦਾ ਕੀ ਮਤਲਬ? ਉਹ ਬਾਈ ਜੀ, ਉਹ ਉਹਨਾਂ ਨੂੰ ਕਹਿ ਦੋ ਜਾ ਕੇ, ਆਪਣੇ ਵੀ ਡੌਲੀਆਂ 'ਚ ਜਾਣ ਚਾਹੀਦੀ, ਗੈਰਾਂ ਦੇ ਨਹੀਂ ਸਿਰਾਂ ਤੇ ਹੁੰਦੀਆਂ ਚੜਾਈਆਂ। ਉਹ ਮੈਂ ਤਾਂ ਨਾ ਵੀਰੇ ਇਕੱਲਾ ਹੀ ਜਿਤਾ ਦਿੰਦਾ ਹੁੰਦਾ, ਤੈਨੂੰ ਪਤਾ ਮੈਂ ਬਹਾਨਾ ਕੋਈ ਨਹੀਂ ਲਾ ਰਿਹਾ, ਮੈਂ ਇਕੱਲਾ ਹੀ ਜਿਤਾ ਦਿੰਦਾ ਹੁੰਦਾ। ਮੇਰੇ ਕੋਲ ਤਾਂ ਨਾ ਜਿਹੜਾ ਲੱਕੀ ਬੈਟ ਹੈ, ਮੈਂ ਤਾਂ ਲੱਕੀ ਬੈਟ ਨਾਲ ਛੱਕੇ ਬਹੁਤ ਲਾਉਂਦਾ, ਮੈਂ ਇਕੱਲਾ ਜਿਤਾ ਦਿੰਦਾ। ਨਾ ਨਾ ਅੱਜ ਨਹੀਂ ਮੈਥੋਂ ਖੇਡਿਆ ਜਾਣਾ ਵੀਰੇ, ਅੱਜ ਤਾਂ ਮੈਨੂੰ ਕੰਮ ਹੈ ਨਾ, ਮੈਂ ਆਪਦਾ ਲੱਕੀ ਬੈਟ ਦੇਵਾਂ।